ਮੁੱਖ ਮੰਤਰੀ ਭਗਵੰਤ ਮਾਨ ਬਦਲੇ ਜਾ ਰਹੇ ਨੇ, ਅਰਵਿੰਦ ਕੇਜਰੀਵਾਲ ਦਾ ਵੱਡਾ ਬਿਆਨ। ਮੁੱਖ ਮੰਤਰੀ ਬਦਲੇ ਜਾ ਰਹੇ ਨੇ ਜਾਂ ਨਹੀਂ, ਅਰਵਿੰਦ ਕੇਜਰੀਵਾਲ ਨੇ ਇਸ ਨੂੰ ਲੈ ਕੇ ਵੱਡਾ ਬਿਆਨ ਦੇ ਦਿੱਤਾ ਹੈ। ਭਗਵੰਤ ਮਾਨ ਨੂੰ ਬਦਲੇ ਜਾਣ ਦੀਆਂ ਚਰਚਾਵਾਂ ਦੇ ਦਰਮਿਆਨ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ ਬਹੁਤ ਅਹਿਮ ਹੋ ਗਿਆ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਚਰਚਾਵਾਂ ਨੇ, ਖਾਸ ਕਰਕੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਕਸੂਤੀ ਹਾਰ ਤੋਂ ਬਾਅਦ ਇਹ ਚਰਚਾ ਪੰਜਾਬ 'ਚ ਹੈ। ਕਦੇ ਪ੍ਰਤਾਪ ਸਿੰਘ ਬਾਜਵਾ ਕਹਿ ਦਿੰਦੇ ਐ, ਕਦੇ ਮਜੀਠੀਆ ਤੇ ਕਦੇ ਸੁਨੀਲ ਜਾਖੜ ਕਿ ਮੁੱਖ ਮੰਤਰੀ ਭਗਵੰਤ ਮਾਨ ਬਦਲੇ ਗਏ। ਇੱਥੋਂ ਤੱਕ ਕਿ ਵਿਕਰਮ ਸਿੰਘ ਮਜੀਠੀਆ ਨੇ ਤਾਂ ਕਈ ਵਾਰ ਕੁਲਤਾਰ ਸਿੰਘ ਸੰਧਵਾਂ ਨੂੰ ਸਹੁੰ ਵੀ ਚੁਕਾ ਦਿੱਤੀ ਹੈ। ਪਰ ਆਖਰਕਾਰ ਕੀ ਹੁਣ ਮੁੱਖ ਮੰਤਰੀ ਬਦਲੇ ਜਾ ਰਹੇ ਨੇ? ਇਹ ਗੱਲ ਅਰਵਿੰਦ ਕੇਜਰੀਵਾਲ ਦੇ ਮੂੰਹੋਂ ਸਾਹਮਣੇ ਆਈ ਹੈ ਕਿ ਆਖਰਕਾਰ ਉਹ ਕਰਨ ਕੀ ਜਾ ਰਹੇ ਨੇ। ਆਖਰਕਾਰ ਕੀ ਅਰਵਿੰਦ ਕੇਜਰੀਵਾਲ ਨੇ ਕਿਹਾ ਹੈ, ਇਹ ਸਾਰੀ ਕਹਾਣੀ ਤੁਹਾਨੂੰ ਮੈਂ ਦੱਸਦਾ। ਅੱਜ ਤਿੰਨ ਸਾਲ ਪੂਰੇ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਚੰਗੀ ਰਹੀ, ਮਾੜੀ ਰਹੀ, ਇਹ ਤਾਂ ਹੁਣ ਲੋਕ ਦੱਸ ਦੇਣਗੇ ਇਹਦੇ ਬਾਰੇ, ਜਾਂ ਲੋਕ ਦੱਸ ਵੀ ਚੁੱਕੇ ਆ ਦੋ ਇਲੈਕਸ਼ਨਾਂ ਦੇ ਵਿੱਚ। ਪਰ ਕੀ ਭਗਵੰਤ ਮਾਨ ਬਦਲੇ ਜਾ ਰਹੇ ਆ? ਇਸ ਪ੍ਰਸ਼ਨ ਦਾ ਜਵਾਬ ਜਦੋਂ ਅਰਵਿੰਦ ਕੇਜਰੀਵਾਲ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੁੱਖ ਮੰਤਰੀ ਨਹੀਂ ਬਦਲੇ ਜਾ ਰਹੇ। ਉਹਨਾਂ ਨੇ ਹੁਣ ਕਹਿ ਲਈਏ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਤਾ, ਪੱਤਣਾਂ ਤੋਂ ਐਨ ਚੰਗੀ ਤਰ੍ਹਾਂ ਨਾਲ ਪਾਣੀ ਨਿਖਾਰ ਦਿੱਤਾ ਹੈ। ਖਬਰ ਕੀ ਹੈ? ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਅੱਜ ਤਿੰਨ ਸਾਲ ਪੂਰੇ ਹੋ ਗਏ ਨੇ। ਸੋਲਾਂ ਮਾਰਚ ਨੂੰ ਖਟਕੜ ਕਲਾਂ ਦੇ ਵਿੱਚ ਮੁੱਖ ਮੰਤਰੀ ਨੇ ਅਹੁਦੇ ਦੀ ਸਹੁੰ ਚੁੱਕੀ ਸੀ। ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ, ਖੁਦ ਕੇਜਰੀਵਾਲ ਆਪ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਤੇ ਰਾਮ ਤੀਰਥ ਦੇ ਵਿੱਚ ਵੀ ਹੋ ਗਏ। ਇਸ ਦੌਰਾਨ ਅਰਵਿੰਦ ਕੇਜਰੀਵਾਲ ਨੂੰ ਕਿਹਾ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਪੰਜ ਸਾਲ ਪੂਰੇ ਕਰਨਗੇ, ਅਗਲੇ ਪੰਜ ਸਾਲ ਵੀ ਇਹੀ ਮੁੱਖ ਮੰਤਰੀ ਰਹਿਣਗੇ। ਜਾਣੀ ਕਿ ਗੱਲ ਤੈਅ ਕਰਤੀ ਹੈ ਕਿ ਅਗਲੀਆਂ ਚੋਣਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਤੇ ਲੜੀਆਂ ਜਾਣਗੀਆਂ। ਕੇਜਰੀਵਾਲ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਗਰੀਬਾਂ ਦੀ ਸੇਵਾ ਕਰਨੀ ਹੈ, ਲੋਕਾਂ ਨੂੰ ਇਨਸਾਫ ਦਿਵਾਉਣਾ, ਨਸ਼ਾ ਤੇ ਭ੍ਰਿਸ਼ਟਾਚਾਰ ਖਤਮ ਕਰਨਾ, ਇਸ ਲਈ ਅਸੀਂ ਗੁਰੂਆਂ ਦਾ ਆਸ਼ੀਰਵਾਦ ਲੈਣ ਆਏ ਹਾਂ। ਕੁੱਲ ਮਿਲਾ ਕੇ ਦੇਖੋ, ਸਿਆਸਤ ਦੇ ਅੰਦਰ ਕੀ ਹੋਣਾ ਕੀ ਨਹੀਂ ਹੋਣਾ ਤਾਂ ਸਮਾਂ ਦੱਸੇਗਾ, ਪਰ ਸਿਆਸਤ ਸੰਕੇਤ ਆਪਣੀ ਅਹਿਮੀਅਤ ਰੱਖਦੇ ਆ। ਇਹ ਕਹਿਣਾ ਕਿ ਅਗਲੇ ਪੰਜ ਸਾਲ ਵੀ ਇਹੀ ਮੁੱਖ ਮੰਤਰੀ ਰਹਿਣਗੇ, ਇਹਦਾ ਮਤਲਬ ਕਿ ਜਿਹੜੇ ਦੂਜੇ, ਚਾਹੇ ਅਮਨ ਅਰੋੜਾ, ਕੁਲਤਾਰ ਸਿੰਘ ਸੰਧਵਾਂ, ਬਾਕੀ ਜਿੰਨੇ ਵੀ ਇਹ ਲਾਲ ਸੁੱਟੀ ਬੈਠੇ ਹੋਣਗੇ ਜਾਂ ਉਹਨਾਂ ਦੇ ਦਿਲ 'ਚ ਇੱਛਾ ਹੋਣੀ ਚਾਹੀਦੀ ਆ, ਹਰ ਕਿਸੇ ਦੇ ਦਿਲ 'ਚ ਅੱਗੇ ਵਧਣ ਦੀ ਇੱਛਾ, ਕਾਮਯਾਬ ਹੋਣ ਦੀ ਇੱਛਾ ਹੋਣੀ ਚਾਹੀਦੀ ਹੈ। ਉਹ ਮਨੁੱਖ ਹੀ ਕੀ ਜਿਹਦੇ ਸੁਪਨੇ ਮਰ ਜਾਣ, ਤਾਂ ਇਹ ਚੀਜ਼ ਉਹਨਾਂ ਲਈ ਕਾਫੀ ਧੱਕੇ ਵਾਲੀ ਹੋ ਸਕਦੀ ਹੈ। ਆਮ ਆਦਮੀ ਪਾਰਟੀ 'ਚ ਨਵਾਂ ਖਿਲਾਰਾ ਇਸੇ ਬਿਆਨ ਤੋਂ ਵੀ ਪੈ ਸਕਦਾ ਹੈ, ਪਰ ਫਿਲਹਾਲ ਮੁੱਖ ਮੰਤਰੀ ਨਹੀਂ ਬਦਲੇ ਜਾ ਰਹੇ, ਇਹ ਗੱਲ ਅਰਵਿੰਦ ਕੇਜਰੀਵਾਲ ਨੇ ਸਾਫ਼ ਕਰ ਦਿੱਤੀ ਹੈ।